ਹਾਂਜੀ ਹਾਂਜੀ, ਕੀ ਅੱਜ ਜੋ ਵੱਡਾ ਨੁਕਸਾਨ ਹੋਇਆ, ਟਰੈਕਟਰ ਟਰਾਲੀਆਂ ਜਾਣੀ ਆਪਣੀਆਂ ਗੱਡੀਆਂ ਭੰਨਤੀਆਂ ਅੱਜ ਆ ਕੇ ਇੱਧਰ ਪੰਜਾਬ ਪੰਜਾਬ ਦੇ ਵਿੱਚ ਖੱਟਰ ਸਰਕਾਰ ਨੇ।
ਬਾਈ ਜੇ ਮੈਂ ਅਸਲ ਮੈਂ ਦੱਸਦਾ ਤੈਨੂੰ, ਜੇ ਉਰੇ ਕੋਈ ਲੀਡਰ ਹੁੰਦਾ ਮੂਰੇ ਬਾਈ ਹੈ ਕਾਹਨੂੰ ਦੁਨੀਆ ਜਿਹੜੀ ਹੁੱਲੜਬਾਜੀ ਹੈ ਯਾਰ, ਜਿਹੜੀ ਆਉਂਦੀ ਹੈ ਕਹਿੰਦਾ ਕਾ ਭੱਜ ਲੋ ਓਏ, ਭੱਜ ਲੋ ਓਏ, ਉਹ ਨੇ ਇਹ ਬਾਈ ਆ ਟਰੈਕਟਰ ਦਾ ਨੁਕਸਾਨ ਕਰਾ ਲਿਆ। ਦੇਖ ਆਪਾਂ ਨੇ ਜੇ ਉਰੇ ਇੱਕ ਲੀਡਰ ਵੀ ਆ ਕੇ ਕਹਿੰਦਾ ਸਾਰੇ ਇਕੱਠੇ ਹੋ ਕੇ ਪੈ ਜਾਓ, ਲੀਡਰ ਦਾ ਕੋਈ ਹੈ ਨਹੀਂ ਬਾਈ, ਉਹਦਾ ਮੀਟਿੰਗਾਂ ਕਰਦੇ ਫਿਰਦੇ ਨੇ ਕਾਹਨੂੰ।
ਨਾਲੇ ਕੱਲ ਐਲਾਨ ਤਾਂ ਕੀਤਾ ਸੀ ਵੀ ਅੱਜ ਗਿਆਰਾਂ ਵਜੇ ਕੁਝ ਕਰਨਾ ਦਿੱਲੀ।
ਜੇ- ਉਹਦਾ ਮੀਟਿੰਗਾਂ ਕਰਦੇ ਫਿਰਦੇ ਨੇ ਬਾਬਾ ਜੀ, ਮੀਟਿੰਗਾਂ ਕਰਦੇ ਫਿਰਦੇ ਨੇ। ਮੀਟਿੰਗਾਂ ਕਾਹਨੂੰ ਕਰਨੀਆਂ ਤੇ ਜੇ ਫਿਰ ਸਾਨੂੰ ਇੱਥੇ ਮੂਹਰੇ ਐਲਾਨ ਕੀਤਾ ਸੀ, ਜਿਹੜੇ ਐਲਾਨ ਵਾਲੇ ਨੇ ਉਹ ਤਾਂ ਮੂਹਰੇ ਖੜੇ ਨੇ, ਜਿਹੜੇ ਲਾ- ਆਗੂ ਨੇ ਉਹ ਹੈ ਨਹੀਂਗੇ, ਉਹ ਆਗੂ ਪਿੱਛੇ ਖੜੇ ਨੇ ਬਈ।
ਐਲਾਨ ਕੀਤਾ ਸੀ ਸਾਰੇ ਉਹਨਾਂ ਨੇ। ਜਾਣੀ ਵੱਡਾ ਨੁਕਸਾਨ ਕਰਤਾ ਕਿਸਾਨਾਂ ਦਾ ਅੱਜ।
ਉਹ ਤਾਂ ਜਮਾ ਤੁਸੀਂ ਆਪ ਦੇਖ ਸਕਦੇ ਹੋ ਟਰੈਕਟਰਾਂ ਨੂੰ, ਗੱਡੀਆਂ।
ਆ ਤੁਸੀਂ ਦਿਖਾਓ ਮਾੜਾ, ਤੁਸੀਂ ਦਿਖਾਓ।
ਪੂਰਾ ਗੱਡੀਆਂ ਦੇਖੋ, ਦੇਖੋ ਗੱਡੀਆਂ ਦੇਖੋ ਤੁਸੀਂ, ਮੈਂ ਦਿਖਾਉਣਾ ਗੱਡੀਆਂ ਦੇਖੋ, ਆ ਇੱਧਰਲੀਆਂ ਟਰੈਕਟਰ ਦੇਖੋ, ਨਵਾਂ ਟਰੈਕਟਰ ਦੇ ਟਾਇਰ ਦੇਖੋ ਉਹਨਾਂ ਨੇ ਸੁੱਕੇ।
ਜਿਹੜੇ ਉਰੇ ਵਾਲੇ ਲੀਡਰ ਸੀ ਜਾਣੀ ਉਹ ਕਿੱਥੇ ਸੀਗੇ?
ਹੈ ਹੀ ਨਹੀਂ ਕੋਈ ਲੀਡਰ।
ਜਿਹੜੇ ਇਕਾਈ ਪ੍ਰਧਾਨ ਜਿਹੜੇ ਦੂਜੇ ਹੁੰਦੇ ਨੇ ਛੋਟੇ ਛੋਟੇ ਪ੍ਰਧਾਨ ਸੀ।
ਸੋ ਆ ਦੇਖੋ ਟੂਟੀਆਂ ਪੱਟ ਕੇ ਦੇਖੋ, ਟਾਇਰਾਂ ਨੂੰ ਸ਼ੀਸ਼ੇ ਦੇਖੋ, ਟਰੈਕਟਰ ਦੇਖੋ, ਗੱਡੀ ਦੇਖੋ।
ਕੋਈ ਛੋਟਾ ਪ੍ਰਧਾਨ ਵੀ ਨਹੀਂ ਆਇਆ ਉਰੇ?
ਕੋਈ ਨਹੀਂ ਆਇਆ।
ਇਕਾਈ ਪ੍ਰਧਾਨ ਹੁੰਦਾ, ਜ਼ਿਲ੍ਹਾ ਪ੍ਰਧਾਨ।
ਕਦੇ ਉਹ ਦੱਸਿਆ ਕੀ ਕਹਿੰਦੇ ਨੇ, ਤਾਂ ਹੁੱਲੜਬਾਜ਼ ਨੇ, ਅਸੀਂ ਕਿਸਾਨ ਦੇ ਪੁੱਤਾਂ ਸੀ ਹੁੱਲੜਬਾਜ਼ ਆ।
ਜਾਣੀ ਉਹ ਪਿੱਛੇ ਬੈਠੇ ਨੇ ਜਾਣੀ।
ਹਾਂ, ਉਹ ਪਿੱਛੇ ਬੈਠੇ ਨੇ ਤਾਂ ਡਾਂਸ ਖੇਡਣ ਲੱਗ ਰਹੇ ਨੇ ਬਾਬਾ ਜੀ। ਆ ਦੇਖੋ, ਆ ਗੱਡੀ ਦਾ ਹਾਲ ਦੇਖੋ।
ਜਾਣੀ ਉਹਨਾਂ ਨੇ ਕੋਈ ਅਗਵਾਈ ਨਹੀਂ ਕੀਤੀ।
ਉਹ ਗੱਡੀਆਂ ਦੇਖੋ ਤੁਸੀਂ।
ਜਾਣੀ ਤੁਹਾਡੀ ਕੋਈ ਅਗਵਾਈ ਨਹੀਂ ਕੀਤੀ ਉਰੇ ਆ ਕੇ?
ਕੋਈ ਗਵਾਹੀ ਨਹੀਂ ਕਰੀ ਹੈਗੀ। ਜੇ ਉਰੇ ਆ ਕੇ ਮੂਰੇ ਕਹਿੰਦੇ ਸਾਡੇ ਤਿੰਨ।
ਕੋਈ ਪੰਜਾਬ ਪੁਲਿਸ ਦਾ ਅਧਿਕਾਰੀ ਉਰੇ?
ਕੋਈ ਕੁਛ ਨਹੀਂ ਆਇਆ ਹੈਗਾ ਉਰੇ।
ਉਹ ਹਰਿਆਣਾ ਕਿਵੇਂ ਆ ਗਏ? ਹਰਿਆਣੇ ਵਾਲੇ ਕਿਵੇਂ?
ਹਰਿਆਣੇ ਵਾਲੇ ਵੱਡ ਟੱਪ ਕੇ ਬਾਈ ਆਪ ਨਾਲ ਤਾਂ ਚੱਡੇ ਦੇ ਪੂਛ ਲੈ ਕੇ ਭੱਜਣ ਵਾਲੇ ਨੇ। ਆਪਾਂ ਕਹਿੰਦੇ ਆ ਮਾਤਾ ਗੁਜਰੀ ਜੀ ਦੀ ਫੋਟੋ ਲੱਗੀ ਹੋਈ ਸੀ, ਉਹਦੇ ਉੱਤੇ ਥਾਪੀਆਂ ਦੇਖੀ, ਐਸ ਲੋਟ ਥਾਪੀਆਂ ਮਾਰ ਕੇ ਗਏ ਨੇ ਐਸ ਲੋਟ।
ਤੁਸੀਂ ਆਪ ਦੇਖਿਆ?
ਹਾਂ, ਆਪ ਦੇਖਿਆ ਖੁਦ ਬਾਈ, ਉੱਥੇ ਖੜੇ ਦੇ ਮੂਰੇ। ਮੈਂ ਨਾਲੇ ਕਿਹਾ ਇਹਨਾਂ ਨੂੰ, ਮੈਂ ਕਿਹਾ ਖੜ ਜਾਓ ਵੀਰ ਬਣ ਕੇ, ਖੜ ਜਾਓ ਓਏ, ਉਹ ਖੜ ਜਾਓ ਓਏ, ਭੱਜੋ ਨਾ ਓਏ, ਜਦੋਂ ਕੱਲ ਨੂੰ ਆਪਣੀਆਂ ਤੀਵੀਆਂ ਖੋਣਗੇ ਫਿਰ ਵੀ ਭੱਜਣਗੇ ਬਾਈ।
ਬਹੁਤ ਗੰਦੀ ਸ਼ਬਦਾਵਲੀ ਬੋਲੇ ਨੇ।
ਕੱਲ ਨੂੰ ਇਹ ਕੱਲ ਨੂੰ ਆਪਣੀਆਂ
ਕੀ ਬੋਲੇ ਨੇ ਜੀ ਇਹ?
ਬਾਈ ਕੈਮਰੇ ਤੇ ਨਹੀਂ ਦੱਸ ਸਕਦਾ।
ਹਾਂਜੀ ਹਾਂਜੀ।
ਕੱਲ ਨੂੰ ਆਪਣੀਆਂ ਤੀਵੀਆਂ ਲੈ ਕੇ ਭੱਜਣਗੇ ਬਾਈ, ਫੇਰ ਵੀ ਆਪਾਂ ਘਰਾਂ 'ਚ ਬੈਠੇ ਰਹੋ। ਬਾਬਾ ਜੀ ਆਪਾਂ ਕਹਿੰਦੇ ਆ ਆਪਾਂ ਕੌਮ ਕੀਦੀਆਂ?
ਆਪਾਂ ਗੁਰੂ ਗੋਬਿੰਦ ਸਿੰਘ ਦੀ ਜਾਣੀ
ਫਿਰ ਗੁਰੂ ਗੋਬਿੰਦ ਸਿੰਘ ਦੀ ਕੌਮ ਆ ਆਪਾਂ। ਹੋ ਚੱਡਿਆਂ 'ਚ ਪੂਛ ਲਈ ਗੈਲ ਫਿਰਦੇ ਆ ਅਸੀਂ। ਮੂਰੇ ਦਸ ਜਣੇ ਖੜਦੇ ਬਾਬਾ ਜੀ ਮੂਰੇ, ਇਹਨਾਂ ਨੂੰ ਕਿਹਾ ਕਿ ਤੁਸੀਂ ਬਾਈ ਬਣ ਕੇ ਆ ਜਾਓ, ਤੁਹਾਡਾ ਨੁਕਸਾਨ ਟਰੈਕਟਰਾਂ ਦਾ, ਟਰੈਕਟਰਾਂ ਦੇ ਟਾਇਰ ਪਾੜਨਗੇ, ਆ ਜਾਓ, ਆਪਣੇ ਟਰੈਕਟਰ ਖੜੇ ਨੇ ਬਾਈ। ਇਹਨਾਂ ਨੇ ਆਪਦੇ ਆਪਦੇ ਆਪਦੀਆਂ ਜਾਨਾਂ ਦੀ ਹੋ ਰਹੀ ਹੈ, ਟਰੈਕਟਰ ਛੱਡ ਕੇ ਭੱਜ ਗਏ।
ਆ ਟਰੈਕਟਰ ਛੱਡ ਕੇ ਭੱਜ ਗਏ। ਉਹ ਆਪਣੇ ਪੁੱਤਾਂ ਦੇ ਬਰਾਬਰ ਨੇ ਜਾਣੀ।
ਹਾਂ, ਇਹ ਆਪਾਂ ਆਪਣਾ ਬਾਪ ਸਮਝ ਕੇ ਆਪਾਂ ਕੀ ਕਹਿੰਦੇ ਆਪਾਂ ਤਾਂ ਇਹ ਕਹਿੰਦੇ ਆ ਬਾਈ ਯਾਰ ਘਰਾਂ 'ਚ ਲੁੱਕ ਕੇ ਬੈਠਣ ਦਾ ਟਾਈਮ ਹੈ ਨਹੀਂਗਾ ਇਹ।
ਹੁਣ ਕੀ ਸੁਨੇਹਾ ਦੋਗੇ ਅਸਲ ਪੰਜਾਬੀਆਂ ਨੂੰ?
ਜੇ ਤਾਂ ਯਾਰ ਮਰਦ ਹੈਗੇ ਤਾਂ ਤਾਂ ਉਰੇ ਆ ਜਾਓ, ਜੇ ਮਰਦ ਹੈ ਨਹੀਂਗੇ ਤਾਂ ਫਿਰ ਤਾਂ ਚੂੜੀਆਂ ਪਾ ਲਓ ਬਾਈ, ਇਹੀ ਸੁਨੇਹਾ ਦੇਖਾ ਨਾ, ਚੂੜੀਆਂ ਪਾ ਲਓ, ਚੂੜੀਆਂ ਪਾ ਕੇ ਆਪਦੇ ਘਰਾਂ 'ਚ ਆਪਣੀਆਂ ਤੀਵੀਆਂ ਨੂੰ ਕਹਦੋ ਚੁੰਨੀਆਂ ਦੇ ਦੇਣੀਆਂ। ਬਸ ਇੱਕੇ ਸੁਨੇਹਾ ਬਾਬਾ ਜੀ, ਵਾਹਿਗੁਰੂ ਕਾ ਖਾਲਸਾ
ਖਾਲਸਾ ਵਾਹਿਗੁਰੂ ਫਤਿਹ। ਤੁਸੀਂ ਦੇਖੋ ਕਿਸਾਨ ਬੜੇ ਔਖੇ ਨੇ, ਜਾਣੀ ਵੱਡਾ ਨੁਕਸਾਨ ਕੀਤਾ, ਦਸ ਵੀਹ ਟਰੈਕਟਰ ਭੰਨ ਤੇ ਗੱਡੀਆਂ ਤੋੜਤੀਆਂ, ਐਂਬੂਲੈਂਸਾਂ ਤੋੜਤੀਆਂ, ਜਾਣੀ ਉਰੇ ਜੋ ਸੇਵਾ ਕਰ ਰਹੇ ਸੀ, ਮੈਡੀਕਲ ਸਹੂਲਤਾਂ ਲੈ ਕੇ ਆਏ ਸੀ, ਉਹਨਾਂ ਦਾ ਵੀ ਨੁਕਸਾਨ ਕਰਤਾ। ਬਾਕੀ ਇਹਨਾਂ ਕਿਸਾਨਾਂ ਦੇ ਵੀ ਪੋਸਟਰ ਪਾੜਤੇ। ਹੁਣ ਪੋਸਟਰ ਦਿਖਾ ਰਹੇ ਹਾਂਗੇ ਜੋ ਕਿ ਡੱਲੇਵਾਲ ਦਾ ਪੋਸਟਰ ਲੱਗਿਆ ਹੋਇਆ ਸੀ, ਉਹਦੇ ਵਿੱਚ ਵੀ ਜਾਣੀ ਉਰੇ ਕੁਹਾੜੀਆਂ ਮਾਰ ਕੇ ਗਏ ਨੇ। ਸਿੱਧੀਆਂ ਤਸਵੀਰਾਂ ਦੇਖ ਰਹੇ ਹੋ ਤੁਸੀਂ ਡੱਲੇਵਾਲ ਦੇ, ਜਾਣੀ ਸਿੱਧੀਆਂ ਕੁਹਾੜੀਆਂ ਪਈਆਂ ਨੇ ਉਰੇ। ਇਹ ਚਾਰ ਆਰਐਸਐਸ ਦੇ ਬੰਦੇ ਨੇਗੇ।
ਜਾਣੀ ਵੱਡਾ ਨੁਕਸਾਨ ਕਰਕੇ ਕਹਿੰਦੇ। ਤੁਹਾਨੂੰ ਸਿੱਧੀਆਂ ਤਸਵੀਰਾਂ ਚ ਖਨੌਰੀ ਬਾਰਡਰ ਤੋਂ ਦਿਖਾ ਰਹੇ ਹਾਂਗੇ ਲਾਈਵ। ਇਹਨਾਂ ਦੇ ਪੋਸਟਰ ਵੀ ਪਾੜੇ ਗਏ ਨੇ ਤੇ ਟਰਾਲੀਆਂ ਦੇ ਵਿੱਚ ਜਾਣੀ ਸਮਾਨ ਵੀ ਸੁੱਟਿਆ ਗਿਆ ਪਰਾਂ ਪਰਾਂ। ਬਾਕੀ ਕੂਲਰ ਵਗੈਰਾ ਤੋੜ ਦਿੱਤੇ ਗਏ ਨੇ। ਕਿਸਾਨਾਂ ਦਾ ਵੱਡਾ ਨੁਕਸਾਨ, ਸਲੈਂਸਰ ਭੰਨ ਤੇ ਤੇਲ ਡੋਲਤਾ, ਜਾਣੀ ਪੈਪਾਂ ਪੱਟਦੀਆਂ, ਟੂਟੀਆਂ ਪੱਟਦੀਆਂ। ਸਿੱਧੀਆਂ ਤਸਵੀਰਾਂ ਦੇਖ ਰਹੇ ਹੋ ਤੁਸੀਂ ਅੱਜ। ਜਾਣੀ ਇਕਾਈਆਂ ਦੀਆਂ ਜੋ ਗੱਡੀਆਂ ਸੀ, ਉਹ ਵੀ ਭੰਨ ਤੋੜ ਕੀਤੀ ਗਈ ਹੈ ਬੁਰੀ ਤਰ੍ਹਾਂ, ਬੁਰੀ ਤਰ੍ਹਾਂ ਭੰਨ ਤੋੜ ਕੀਤੀ ਗਈ ਆ।
ਫੇਰ ਨਹੀਂ ਆਉਂਦੇ।
ਜਾਣੀ ਕਿਸਾਨਾਂ ਦਾ ਇੱਕ ਮਨੋਬਲ ਘਟਾਉਣ ਦੀ ਜਾਣੀ ਵੱਡੀ ਪਲਾਨਿੰਗ ਦੇ ਅਧੀਨ ਇਹ ਸਭ ਕੁਝ ਕੀਤਾ ਗਿਆ। ਖੱਚਰ।
ਜਿਹੜੇ ਆ ਇੱਥੇ ਪੈਲੀਆਂ ਦੇ, ਉਹਨਾਂ ਨੂੰ ਬੇਨਤੀ ਕਰੀਏ ਵੀ ਆ ਜਾਓ ਪਿੱਛੇ, ਆ ਜਾਓ ਭਰਾਵੋ। ਇੱਕ ਇੱਕ ਸਾਥੀ ਸਾਨੂੰ ਕੀਮਤੀ ਆ। ਸਾਨੂੰ ਪਤਾ ਵੀ ਜਿਹੜੇ ਬੱਚੇ ਇੱਥੇ ਆਏ, ਉਹਨਾਂ ਦੇ ਮਾਂ ਪਿਓ ਦਾ ਘਰ ਕੀ ਆ। ਭਰਾਵੋ, ਸੱਚਾਈ ਦੀ ਗੱਲ ਆ ਆਪਣੇ।